ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਦੋਸਤੋ ਨਮਸਕਾਰ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਇੱਕ ਵਾਰ ਫਿਰ ਦਿਲੋਂ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਦੋਸਤੋ, ਜਿਵੇਂ ਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਉਵੇਂ ਹੀ ਲੋਕ ਸਭਾ ਚੋਣਾਂ ਦਾ ਅਖਾੜਾ ਜੋ ਖਾਸ ਕਰ ਫਰੀਦਕੋਟ ਸੀਟ ਤੇ, ਫਰੀਦਕੋਟ ਲੋਕ ਸਭਾ ਹਲਕਾ ਸੀਟ ਦੀ ਜੇ ਗੱਲ ਕਰੀਏ, ਕਾਂਗਰਸ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਨੇ ਤੇ ਫਰੀਦਕੋਟ ਤੋਂ ਬੀਜੇਪੀ ਸੀਟ ਤੇ ਹੰਸਰਾਜ ਹੰਸ ਜੀ ਖੜ੍ਹੇ ਨੇ ਤੇ ਨਾਲ ਹੀ ਆਪ ਪਾਰਟੀ ਦੇ ਜੋ ਪੰਜਾਬੀ ਗਾਇਕ ਨੇ ਤੇ ਕਲਾਕਾਰ ਵੀ ਨੇ ਕਰਮਜੀਤ ਅਨਮੋਲ, ਉਹ ਉਹਨਾਂ ਦੇ ਕੈਂਡੀਡੇਟ ਨੇ। ਤੇ ਜੇਕਰ ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਦੇ ਰਾਜਵਿੰਦਰ ਸਿੰਘ ਜੀ ਧਰਮਕੋਟ ਜੀ, ਜੋ ਕਿ ਸ਼ੀਤਲ ਧਰਮਕੋਟ ਜੀ ਦੇ ਬੇਟੇ ਨੇ ਤੇ ਗੁਰਦੇਵ ਬਾਦਲ ਜੀ ਦੇ ਦੋਹਤੇ ਨੇ। ਜੇਕਰ ਗੱਲ ਕਰੀਏ ਨੋਮੀਨੇਸ਼ਨ ਦੀ, ਤਾਂ ਨੋਮੀਨੇਸ਼ਨ ਜਿਹੜੇ ਆਪਣੇ ਆਪਣੇ ਉਮੀਦਵਾਰਾਂ ਵੱਲੋਂ ਭਰੇ ਜਾ ਰਹੇ ਨੇ ਤੇ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਤੇ ਇਸ ਸਮੇਂ ਉਮੀਦਵਾਰਾਂ ਕੋਲੇ ਟਾਈਮ ਵੀ ਥੋੜ੍ਹਾ ਰਹਿ ਗਿਆ ਹੈ। ਥੋੜ੍ਹੇ ਟਾਈਮ ਵਿੱਚ ਵੀ ਜਿਹੜਾ ਆਪਣਾ ਉਹਨਾਂ ਨੇ ਵੱਧ ਪ੍ਰਚਾਰ ਕਰਨਾ ਹੈ ਤੇ ਆਪਣੇ ਪ੍ਰਚਾਰ ਨੂੰ ਲੈ ਕੇ ਹੀ ਜੋ ਅੱਗੇ ਵੋਟਾਂ ਦਾ ਰਿਜ਼ਲਟ ਆਵੇਗਾ, ਉਹ ਵੀ ਪ੍ਰਚਾਰ 'ਤੇ ਹੀ ਨਿਰਭਰ ਹੋਵੇਗਾ। ਜੇ ਗੱਲ ਕਰੀਏ ਫਰੀਦਕੋਟ ਹਲਕੇ ਅੰਦਰ, ਤਾਂ ਫਰੀਦਕੋਟ ਹਲਕੇ ਦੇ ਸਾਰੇ ਉਮੀਦਵਾਰਾਂ ਵੱਲੋਂ ਹੀ ਆਪਣਾ ਚੋਣ ਪ੍ਰਚਾਰ ਤੇਜ਼ ਕੀਤਾ ਜਾ ਰਿਹਾ ਹੈ। ਉੱਥੇ ਹੀ ਬੀਬੀ ਅਮਰਜੀਤ ਕੌਰ ਸਾਹੋਕੇ, ਜਿੱਥੇ ਉਹਨਾਂ ਲੋਕਾਂ ਵਿੱਚ ਜਾ ਕੇ ਆਪਣੀ ਪਾਰਟੀ ਕਾਂਗਰਸ ਵਾਸਤੇ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਲੋਕਾਂ ਨੂੰ ਵੀ ਆਪਣੀ ਕਾਂਗਰਸ ਪਾਰਟੀ ਨਾਲ ਜੋੜਿਆ ਜਾ ਰਿਹਾ ਹੈ। ਤਕਰੀਬਨ ਫਰੀਦਕੋਟ ਜ਼ਿਲ੍ਹੇ ਅੰਦਰ ਸਾਰੇ ਵਰਕਰ, ਸਾਰੇ ਅਹੁਦੇਦਾਰ ਤੇ ਸਾਰੇ ਮੈਂਬਰ ਤੇ ਹਰੇਕ ਪਾਰਟੀ ਦੇ ਜੋ ਕੈਂਡੀਡੇਟ ਨੇ, ਉਹ ਵੱਧ ਚੜ੍ਹ ਕੇ ਆਪਣੀ ਪਾਰਟੀ ਲਈ ਚੋਣ ਪ੍ਰਚਾਰ ਕਰ ਰਹੇ ਨੇ। ਫਿਲਹਾਲ ਸਮਾਂ ਹੀ ਦੱਸੇਗਾ ਕਿ ਕਿਹੜੀ ਪਾਰਟੀ ਆਵੇਗੀ। ਲੋਕਾਂ ਦਾ ਇਹ ਸਬਰ ਦਾ ਪਿਆਲਾ ਫਿਲਹਾਲ ਇੱਕ ਜੂਨ ਤੱਕ ਜਾਰੀ ਰਹੇਗਾ ਤੇ ਉਸ ਤੋਂ ਬਾਅਦ ਚਾਰ ਜੂਨ ਨੂੰ ਇਹ ਸਬਰ ਦਾ ਪਿਆਲਾ ਫੁੱਟੇਗਾ, ਯਾਨੀ ਕਿ ਵੋਟਾਂ ਦਾ ਨਤੀਜਾ ਆਵੇਗਾ ਤੇ ਜਿਹੜੀ ਪਾਰਟੀ ਦੀ ਜਿੱਤ ਹੋਵੇਗੀ ਉਹ ਸਾਹਮਣੇ ਆਵੇਗੀ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਨਰਮਾ ਕਪਾਹ ਹੋਣਾ ਬੰਦ ਹੋ ਗਿਆ ਸੀ, ਪਰ ਉਹ ਜੇ ਚਾਹੁੰਦੇ ਵੀ ਇੱਥੇ ਫੈਕਟਰੀ ਹੈਗੀ ਆ, ਫੈਕਟਰੀ ਦੇ ਮਾਲਕ ਆ, ਉਹਨਾਂ ਕੋਲ ਦਿਮਾਗ ਹੈ, ਮੈਨ ਪਾਵਰ ਸੀ ਉੱਥੇ। ਤੁਹਾਡੇ ਵਰਗੇ ਵੀਰ ਭਰਾ ਕੰਮ ਕਰਦੇ ਸੀ, ਮੇਰੇ ਵਰਗੇ ਵੀਰ ਭਰਾ ਕੰਮ ਕਰਦੇ ਸੀ, ਸਾਰਾ ਕੁਝ ਸੀਗਾ। ਜੇ ਨਰਮਾ ਕਪਾਹ ਨਹੀਂ ਹੁੰਦਾ ਤੇ ਉਹਨਾਂ ਨੂੰ ਦੋ ਸਾਲ ਬਿਨਾਂ ਵਿਆਜ ਤੋਂ ਕੋਈ ਹੋਰ ਇੰਡਸਟਰੀ ਲਿਆ ਕੇ ਦੇ ਸਕਦੇ ਸੀ। ਬੜੀ ਪੁਰਾਣੀ ਬਿਲਡਿੰਗਾਂ ਖੰਡਰਾਂ ਹੋ ਗਈਆਂ, ਅੱਜ ਉੱਥੇ ਨਸ਼ੇੜੀ ਟੀਕੇ ਲਾਈ ਜਾਂਦੇ ਆ। ਜਾਂ ਉਹਦੇ ਜਲਾਲੇ ਵਾਲੇ ਰੋਡ ਤੇ ਵੇਖ ਲਓ। ਉਸ ਤੋਂ ਬਾਅਦ ਵੇਖ ਲਓ, ਦੇਸ਼ ਦੀਆਂ ਜੰਗਾਂ ਹੋਈਆਂ, ਪਾਕਿਸਤਾਨ ਨਾਲ ਜੰਗ ਹੋਈ, ਚੀਨ ਨਾਲ ਜੰਗ ਹੋਈ, ਉਹ ਲੜੀ ਆਪਾਂ।
ਫਿਰ ਉਸ ਤੋਂ ਬਾਅਦ ਸਰਕਾਰੀ ਸਕੂਲ ਬਣੇ। ਤੁਸੀਂ ਹਰ ਮੁਹੱਲੇ 'ਚ ਜਾ ਵੜੋ, ਹਰ ਪਿੰਡ 'ਚ ਜਾ ਵੜੋ, ਜਿੱਥੇ ਤੁਹਾਨੂੰ ਸਰਕਾਰੀ ਮੁਲਾਜ਼ਮ ਮਿਲੂਗਾ ਨਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾਤਰ ਨੌਕਰੀ ਜਿਹੜੀ ਮਿਲੀ ਹੈ ਉਹ ਕਾਂਗਰਸ ਸਰਕਾਰ ਵੇਲੇ ਮਿਲੀ ਹੈ ਔਰ ਉਹ ਸਰਕਾਰੀ ਸਕੂਲ 'ਚ ਪੜ੍ਹੇ। ਹੁਣ ਆ ਜਾਓ ਬੀਜੇਪੀ ਦੀ ਗੱਲ, ਉਪਲਬਧੀਆਂ। ਬੀਜੇਪੀ ਨੇ ਕੀ ਕੀਤਾ? ਆ ਟ੍ਰੇਨਾਂ ਜਿਹੜੀ ਹੈਗੀ ਆ ਪੈਸੰਜਰ, ਇਹਨਾਂ ਨੂੰ ਐਕਸਪ੍ਰੈਸ ਬਣਾਤੀਆਂ, ਕਿਰਾਇਆ ਵਧਾਤਾ, ਸਟੇਸ਼ਨ ਉਹੀ ਆ। ਐਕਸਪ੍ਰੈਸ ਦਾ ਮਤਲਬ ਕੀ ਹੁੰਦਾ? ਜੇ ਇੱਥੋਂ ਟ੍ਰੇਨ ਚੱਲੂਗੀ ਨਾ, ਉਹ ਟ੍ਰੇਨ ਘੱਟੋ ਘੱਟ ਬਠਿੰਡੇ ਤੇ ਜਾਵੇ, ਪਰ ਨਹੀਂ, ਉਹ ਪਹਿਲਾਂ ਜਿੱਤ ਵੱਲ ਜਾਂਦੀ ਹੈ, ਜੈਤੋ ਵੀ ਜਾਂਦੀ ਹੈ, ਚੰਦ ਭਾਨ ਵੀ ਰੁਕਦੀ ਹੈ, ਗੋਨਿਆਣੇ ਰੁਕਦੀ ਹੈ। ਕਾਹਦੀ ਐਕਸਪ੍ਰੈਸ ਹੋ ਗਈ ਬਈ? ਕਰੋਨਾ ਵੇਲੇ ਆਪਾਂ ਨੂੰ ਸਹੂਲਤਾਂ ਤਾਂ ਕੀ ਦੇਣੀ, ਦਸ ਰੁਪਏ ਵਾਲੀ ਟ੍ਰੇਨ ਦੀ ਟਿਕਟ ਦਾ ਕਿਰਾਇਆ ਤੀਹ ਰੁਪਏ ਕਰਤਾ ਤੇ ਹੁਣ ਜਦੋਂ ਇਲੈਕਸ਼ਨ ਆਇਆ ਦਸ ਰੁਪਏ ਕਰਤਾ। ਕਾਂਗਰਸ ਨੇ ਤੁਹਾਡੇ ਚੁੱਲ੍ਹੇ ਤੋਂ ਫੂਕ ਮਾਰਨ ਤੋਂ, ਧੂਆਂ ਤੋਂ ਬਚਾਉਣ ਲਈ ਸਿਲੰਡਰ ਦਿੱਤਾ ਔਰ ਬੜੇ ਘੱਟ ਰੇਟ ਤੇ ਰਿਹਾ। ਸੱਤਰ ਸਾਲ ਦੇ ਵਿੱਚ ਸਿਲੰਡਰ ਚਾਰ ਸੌ ਰੁਪਏ ਤੇ ਪਹੁੰਚਿਆ, ਇਹਨਾਂ ਨੇ ਬਾਰਾਂ ਸੌ ਦੇ ਕਰੀਬ ਲੈ ਗਏ ਸੀਗੇ। ਹੁਣ ਇਲੈਕਸ਼ਨਾਂ ਤੇ ਆ ਕੇ ਨੌ ਸੌ ਦਾ ਕੀਤਾ। ਪੈਟਰੋਲ ਜਿਹੜਾ ਹੈਗਾ ਉਹ ਪੰਜਾਹ ਤੋਂ ਸੱਠ ਰੁਪਏ, ਵੱਧ ਤੋਂ ਸੱਤਰ ਰੁਪਏ ਪਹੁੰਚਿਆ ਸੀਗਾ, ਇਹਨਾਂ ਨੇ ਸਵਾ ਸੌ ਰੁਪਏ ਦੇ ਕਰੀਬ ਲੈ ਗਏ ਸੀ। ਅਸੀਂ ਧਰਨੇ ਲਾਏ ਕਾਂਗਰਸ ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਲੱਗੇ, ਫਿਰ ਜਾ ਕੇ ਸੌ ਰੁਪਏ ਕੀਤਾ, ਫਿਰ ਜਾ ਕੇ ਹੁਣ ਨੱਬੇ ਰੁਪਏ ਸੌ ਰੁਪਏ ਦੇ ਵਿਚਕਾਰ ਰਹਿੰਦਾ। ਹੁਣ ਅਗਲੀ ਉਪਲਬਧੀ ਸੁਣੋ, ਜਿਹੜੇ ਤੁਹਾਡੇ ਅਸੀਂ ਮਹਿਕਮੇ ਪੈਦਾ ਕੀਤੇ ਸੀ ਕਾਂਗਰਸ ਸਰਕਾਰ ਨੇ, ਜਿੱਥੇ ਤੁਹਾਨੂੰ ਨੌਕਰੀਆਂ ਮਿਲਣੀਆਂ ਸੀਗੀਆਂ, ਪੱਕੀ ਨੌਕਰੀਆਂ, ਸਰਕਾਰੀ ਨੌਕਰੀਆਂ, ਏਅਰਪੋਰਟ ਇਹਨਾਂ ਨੇ ਵੇਚਤੇ, ਬੰਦਰਗਾਹ ਇਹਨਾਂ ਨੇ ਵੇਚਤੀਆਂ, ਠੀਕ ਹੈ। ਇਹ ਬੀਜੇਪੀ ਦੀ ਮੈਂ ਉਪਲਬਧੀਆਂ ਗਿਣਾਨਾ ਦਸ ਸਾਲ ਦੀਆਂ। ਨੋਟਬੰਦੀ ਇਹਨਾਂ ਨੇ ਲਾਤੀ, ਲਾਈਨਾਂ 'ਚ ਆਪਾਂ ਖੜੇ ਪਰ ਇਹਨਾਂ ਦੇ ਲੀਡਰ ਕੋਈ ਨਹੀਂ ਖੜੇ। ਫਿਰ ਜੀਐਸਟੀ ਲਾਤੀ। ਜੀਐਸਟੀ ਦਾ ਮੈਂ ਦੱਸਦਾ ਸਭ ਤੋਂ ਵੱਡਾ ਨੁਕਸਾਨ ਕੀ ਆ। ਤੁਸੀਂ ਛੋਟੇ ਮੇਰੇ ਵਰਗੇ ਮਿਡਲ ਬੰਦੇ ਹੋ, ਮੰਨ ਲਓ ਆਪਾਂ ਇੱਕ ਪੰਜਾਹ ਹਜ਼ਾਰ ਰੁਪਏ ਦੀ ਆਪਾਂ ਇੱਕ ਦੁਕਾਨ ਕਰਕੇ ਬਹਿ ਗਏ, ਆਪਾਂ ਕਿਸੇ ਫੈਕਟਰੀ 'ਚ ਮਾਲ ਵੇਚਣ ਚਲੇ ਗਏ। ਹੁਣ ਥੋੜਾ ਜੀਐਸਟੀ ਦਾ ਕੀ ਨੁਕਸਾਨ ਆ? ਤੁਸੀਂ ਮਾਲ ਪੰਦਰਾਂ ਸੌ ਰੁਪਏ ਵਾਲਾ ਮੰਨ ਲਓ ਚੌਦਾਂ ਸੌ ਨੱਬੇ ਰੁਪਏ ਰੇਟ ਕਰਤਾ, ਮਾਲਕ ਕਹੂਗਾ ਮੈਂ ਤੁਹਾਡੇ ਤੋਂ ਮਾਲ ਖਰੀਦਣ ਨੂੰ ਤਿਆਰ ਹਾਂ, ਪਰ ਉੱਥੇ ਦਾ ਅਕਾਊਂਟੈਂਟ ਕਹੂਗਾ ਮੈਂ ਨਹੀਂ ਮਾਲ ਖਰੀਦਣਾ ਕਿਉਂਕਿ ਤੁਹਾਡੇ ਕੋਲੇ ਜੀਐਸਟੀ ਹੈ ਨਹੀਂ। ਜੇ ਜੀਐਸਟੀ ਹੈਗੀ ਹੈ ਤਾਂ ਇੱਕ ਰੈਗੂਲਰ ਜੀਐਸਟੀ ਚਾਹੀਦਾ। ਰੈਗੂਲਰ ਜੀਐਸਟੀ ਵਾਸਤੇ ਤੁਹਾਨੂੰ ਵਕੀਲ ਕਰਨਾ ਪਊਗਾ ਜਿਹੜਾ ਕਿ ਹਜ਼ਾਰ ਰੁਪਏ ਲਊਗਾ। ਪੰਜਾਹ ਹਜ਼ਾਰ ਰੁਪਏ ਦੀ ਦੁਕਾਨ ਕੀਤੀ, ਬਾਰਾਂ ਹਜ਼ਾਰ ਰੁਪਏ ਪਹਿਲਾਂ ਵਕੀਲ ਵਾਸਤੇ ਰੱਖੋ, ਸਿਰਫ ਕਾਹਦੇ ਵਾਸਤੇ? ਜੀਐਸਟੀ ਰਿਟਰਨ ਭਰਨ ਵਾਸਤੇ। ਉਹਨੂੰ ਤਾਂ ਕਮਾਈ ਨਹੀਂ ਕਰਨੀ। ਜਿਹੜੇ ਦੁਕਾਨਾਂ ਕਰਦੇ ਨਾ ਆ ਤੁਹਾਡੇ ਮੁਹੱਲੇ ਦੇ ਵਿੱਚ ਦੇਵੀਵਾਲੇ ਰੋਡ ਦੇ ਵਿੱਚ ਕਈਆਂ ਦਾ ਦੋ ਦੋ ਹਜ਼ਾਰ ਰੁਪਏ ਮਹੀਨਾ ਵੀ ਨਹੀਂ ਬਣਦਾ। ਮੈਂ ਇਸ ਦਰਦ ਨੂੰ ਸਮਝਦਾ, ਮੈਂ ਜ਼ਮੀਨੀ ਸਤਰ ਤੋਂ ਉੱਠਿਆ, ਮੈਂ ਤਾਂ ਠੋਕ ਕੇ ਗੱਲ ਕਰਦਾ।
ਚਾਹੀਦਾ ਜ਼ਿੰਦਗੀ ਜਿਉਣ ਲਈ ਸਹੂਲਤਾਂ ਚਾਹੀਦੀਆਂ, ਉਹਦੇ ਲਈ ਪੈਸਾ ਚਾਹੀਦਾ। ਪੈਸਾ ਪੈਦਾ ਕਰਨ ਵਾਸਤੇ ਗਲਤ ਧੰਦੇ ਵੀ ਕਰਨ ਲੱਗ ਜਾਣਗੇ। ਤਾਂ ਮੇਰੀ ਬੇਨਤੀ ਇਹ ਹੈ ਕਿ ਆਪਾਂ ਅੱਜ ਉਸ ਥਾਂ ਤੇ ਖੜੇ ਆ ਜਿਹੜੀ ਥਾਂ ਤੋਂ ਮੋੜਾ ਕੱਟਣਾ ਹੈ। ਮੈਂ ਬਾਹਲੀ ਲੰਬੀ ਗੱਲ ਨਹੀਂ ਕਰਨਾ। ਹਿੰਦੁਸਤਾਨ ਦਾ ਜੋ ਸੰਵਿਧਾਨ ਸੀ, ਉਹ ਦੋ ਸੌ ਸਾਲ ਦੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਸਾਨੂੰ।
ਵੀਰੋ, ਜਦੋਂ ਕੋਈ ਕੰਮ ਸ਼ੁਰੂ ਕਰੀਏ ਨਾ, ਘਰੇ ਮਕਾਨ ਬਣਾਉਣਾ ਹੋਵੇ, ਰੈਨੋਵੇਟ ਕਰਨਾ ਹੋਵੇ, ਬਾਥਰੂਮ ਬਣਾਉਣਾ ਹੋਵੇ, ਕੋਈ ਡਰਾਇੰਗ ਰੂਮ ਬਣਾਉਣਾ ਹੋਵੇ, ਤਾਂ ਉਹਦੀ ਆਪਾਂ ਪਲੈਨਿੰਗ ਕਰਦੇ ਆਂ, ਫਿਰ ਉਹ ਕੰਮ ਸ਼ੁਰੂ ਹੁੰਦਾ, ਫਿਰ ਉਹਨੂੰ ਬਣਾਉਂਦਿਆਂ ਬਣਾਉਂਦਿਆਂ ਨੂੰ ਮੇਰਾ ਟਾਈਮ ਲੱਗ ਜਾਂਦਾ। ਇਹ ਕਮੇਟੀ ਬਣੀ ਨੂੰ ਭਾਵੇਂ ਪੌਣੇ ਤਿੰਨ ਸਾਲ ਹੋ ਗਏ ਆ, ਬਹੁਤ ਕੰਮ ਅਸੀਂ ਕੀਤੇ ਆ। ਜਿਹੜੀ ਰੋਡ ਤੇ ਆਪਾਂ ਬੈਠੇ ਆ, ਯਾਦ ਕਰੋ ਚੰਨੀ ਸਾਹਿਬ ਦੀ ਸਰਕਾਰ ਸੀ ਔਰ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਸਨ, ਪੰਜਾਬ ਪ੍ਰਧਾਨ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਔਰ ਬੱਸ ਸਟੈਂਡ ਦਾ ਪ੍ਰੋ ਰੈਨੋਵੇਸ਼ਨ ਵਾਸਤੇ ਛੇ ਕਰੋੜ ਉੱਨੀ ਲੱਖ ਰੁਪਏ ਅਜੇਪਾਲ ਸੰਧੂ ਸਾਹਿਬ ਨੇ ਮਿਹਨਤ ਕਰਕੇ ਉਹਨਾਂ ਦੇ ਸਹਿਯੋਗ ਸਦਕਾ ਅਸੀਂ ਉਹ ਪਾਸ ਕਰਵਾਏ ਸਨ। ਲਾਸਟ ਵਾਲੇ ਦਿਨ ਉਹਦਾ ਟੈਂਡਰ ਹੋਇਆ ਸੀ, ਉਹਦਾ ਨੀਂਹ ਪੱਥਰ ਰੱਖਣਾ ਸੀ, ਉਸ ਦਿਨ ਇਸ ਰੋਡ ਤੇ ਧਰਨਾ ਲੱਗ ਗਿਆ, ਮੇਰੇ ਅੱਜ ਵੀ ਯਾਦ ਹੈ। ਔਰ ਬ੍ਰਹਮ ਮਹਿੰਦਰਾ ਸਾਹਿਬ ਸਾਡੇ ਮੰਤਰੀ ਸਨ ਸਥਾਨਕ ਸਰਕਾਰਾਂ ਦੇ, ਸੰਧੂ ਸਾਹਿਬ ਨੇ ਗੱਲ ਕਰਕੇ ਇਹਦਾ ਰੋਡ ਦਾ ਟੈਂਡਰ ਲਵਾਇਆ ਔਰ ਲਗਭਗ ਡੇਢ ਕਰੋੜ ਰੁਪਏ ਉਹਦੇ ਮਨਜ਼ੂਰ ਕਰਵਾਏ, ਜਿਹਦੇ ਸਦਕਾ ਇਹ ਦੇਵੀਵਾਲਾ ਰੋਡ ਬਣ ਸਕਿਆ। ਸੋ ਹਰ ਗੱਲ ਕੰਮ ਕਰਦਿਆਂ ਟਾਈਮ ਲੱਗਦਾ ਵੀਰੋ। ਉਹ ਤਾਂ ਸੀ ਕਾਂਗਰਸ ਦਾ ਰਾਜ। ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਆਪਾਂ ਸਾਰਿਆਂ ਨੂੰ ਪਤਾ ਹੈ। ਉਹਦੇ ਤੋਂ ਬਾਅਦ ਫੰਡ ਲਿਆਉਣ ਦਾ ਜੁੰਮਾ ਇਲਾਕੇ ਦਾ ਐਮਐਲਏ ਦਾ ਹੁੰਦਾ ਵੀਰੋ। ਜਿਹੜੇ ਸਾਡੇ ਐਮਐਲਏ ਚੁਣੇ ਗਏ, ਮੇਰੇ ਵੱਡੇ ਵੀਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਉਹਨਾਂ ਦੀ ਡਿਊਟੀ ਹੈ ਸ਼ਹਿਰ ਦੇ ਪਿੰਡਾਂ ਦੇ ਪੰਜਾਹ ਪਿੰਡਾਂ ਦੇ ਉਨੱਤੀ ਵਾਰਡਾਂ ਲਈ ਡਿਵੈਲਪਮੈਂਟ ਵਾਸਤੇ ਪੈਸਾ ਲੈ ਕੇ ਆਉਣਾ। ਸਾਡੇ ਬਲਾਕ ਪ੍ਰਧਾਨ ਦੱਸ ਰਹੇ ਸਨ ਹੁਣੇ ਬਈ ਇੱਥੇ ਆਮ ਆਦਮੀ ਪਾਰਟੀ ਵੱਲੋਂ ਕੋਈ ਪੈਸਾ ਨਹੀਂ ਆਇਆ। ਮੈਂ ਕਲੀਅਰ ਕਰ ਦੇਣਾ ਚਾਹੁੰਦਾ ਤੁਹਾਨੂੰ, ਸੁਣ ਲਓ ਸਾਥੀਓ, ਕਿਉਂਕਿ ਜਦੋਂ ਰਾਤ ਪ੍ਰੋਗਰਾਮ ਹੁੰਦਾ ਨਾ, ਤੜਕੇ ਦੁਕਾਨਾਂ ਤੇ, ਘਰਾਂ ਤੇ, ਸੱਥਾਂ 'ਚ ਬਹਿ ਕੇ ਆਪਾਂ ਚਰਚਾ ਕਰਦੇ ਆਂ, ਫਲਾਣੇ ਨੇ ਆਹ ਬੋਲਿਆ, ਫਲਾਣੇ ਨੇ ਆਹ ਬੋਲਿਆ, ਇਹ ਸੱਚ ਸੀ ਜਾਂ ਝੂਠ ਸੀ। ਮੈਂ ਕਿਸੇ ਲੀਡਰ ਦਾ ਪੁੱਤ ਨਹੀਂ, ਮੈਂ ਇੱਕ ਤੁਹਾਡੇ ਚੋਂ ਆਮ ਇਨਸਾਨ ਹੈ। ਮੈਨੂੰ ਕਿਤੇ ਪ੍ਰਮਾਤਮਾ ਨੇ ਮੌਕਾ ਦਿੱਤਾ ਤੇ ਮੈਂ ਤੁਹਾਡੀ ਸੇਵਾ ਕਰ ਰਿਹਾ। ਪਾਸ ਕਰਵਾਏ ਸਨ, ਸਾਡੇ ਕੋਲੇ ਸਪੀਕਰ ਸਾਹਿਬ ਨੇ ਲਿਸਟ ਲੈ ਕੇ ਆਏ ਸਨ ਆਪਦੇ ਘਰੋਂ ਬਣਾ ਕੇ ਵੀ ਆਹ ਵਾਰਡਾਂ ਦੇ ਕੰਮ ਪਾਸ ਕਰ ਦਿਓ, ਮੈਂ ਪੈਸੇ ਲੈ ਕੇ ਆਉਂਗਾ। ਔਰ ਅਸੀਂ ਉਹਨਾਂ ਦੀ ਉਹਨਾਂ ਦਾ ਹੁਕਮ ਨੂੰ, ਉਹਨਾਂ ਦੀ ਤਜਵੀਜ਼ ਨੂੰ, ਸ਼ਹਿਰ ਦੀ ਭਲਾਈ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਮੰਨਿਆ, ਉਹ ਕੰਮ ਪਾਸ ਕੀਤੇ, ਜਿਹਦੇ ਵਿੱਚ ਇੱਕ ਕਰੋੜ ਸਤਾਰਾਂ ਲੱਖ ਰੁਪਏ ਵੀਰੋ ਆਏ ਨੇ ਸਿਰਫ। ਤੋਂ ਲਗਭਗ ਅੱਧਾ ਸਮਾਂ ਆਮ ਆਦਮੀ ਪਾਰਟੀ ਦਾ ਜਾ ਚੁੱਕਿਆ ਹੈ, ਜਾਂ ਜਦੋਂ ਚੋਣਾਂ ਖਤਮ ਹੋਣਗੀਆਂ ਉਦੋਂ ਜਾ ਚੁੱਕਾ ਹੋਊਗਾ।
ਹੁਣ ਬਾਕੀ ਜਿਹੜੇ ਸਮਾਂ ਰਹਿ ਗਿਆ, ਉਹਦੇ ਵਿੱਚ ਕਿੰਨੀ ਡਿਵੈਲਪਮੈਂਟ ਹੁੰਦੀ ਹੈ, ਉਹਦਾ ਲੇਖਾ ਜੋਖਾ ਆਪਾਂ ਐਮਐਲਏ ਦੀਆਂ ਵੋਟਾਂ 'ਚ ਕਰਾਂਗੇ। ਇਹ ਤਾਂ ਮੈਂ ਜਵਾਬ ਦਿੱਤਾ ਉਹਨਾਂ ਸਾਥੀਆਂ ਨੂੰ ਜਿਹੜੇ ਇੱਥੇ ਚਰਚਾ ਕਰ ਰਹੇ ਸਨ। ਕਾਰਡ ਕੱਟੇ ਗਏ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਰੋਲ ਨਹੀਂ ਵੀਰੋ। ਜਿਹਦੀ ਸਰਕਾਰ ਹੁੰਦੀ ਹੈ, ਬਣਾਉਣਾ ਵੀ ਉਹਨੇ ਹੁੰਦਾ ਹੈ ਤੇ ਕੱਟਣਾ ਵੀ ਉਹਨੇ ਹੁੰਦਾ ਹੈ। ਜਿਹਦਾ ਰਾਸ਼ਨ ਕਾਰਡ ਕੱਟਿਆ ਗਿਆ, ਅਸੀਂ ਉਹਦੇ ਨਾਲ ਖੜੇ ਹਾਂ। ਜਿਹਦੀ ਬੁਢਾਪਾ ਪੈਨਸ਼ਨ ਕੱਟੀ ਗਈ, ਅਸੀਂ ਉਹਦੇ ਨਾਲ ਖੜੇ ਹਾਂ। ਪਰੰਤੂ ਕੱਟਦੀ ਸਰਕਾਰ ਹੁੰਦੀ ਹੈ, ਕਦੀ ਜਿਹੜੇ ਐਂਟੀ ਪਾਰਟੀ 'ਚ ਬੈਠੇ ਹੁੰਦੇ ਉਹ ਕਦੀ ਨਹੀਂ ਕੱਟਦੇ, ਕਿਉਂਕਿ ਉਹਨਾਂ ਕੋਲ ਪਾਵਰ ਕੱਟਣ ਦੀ ਵੀਰੋ ਨਹੀਂ ਹੁੰਦੀ। ਤੋਂ ਮੈਂ ਵਿਸ਼ੇ ਵੱਲ ਮੁੜਦਾ। ਆਪਾਂ ਹਿੰਦੁਸਤਾਨ ਦੇ ਵਿੱਚ ਜੋ ਸਰਕਾਰ ਚੁਣੀ ਹੈ, ਜਿਹਦੇ ਵਿੱਚ ਦਸ ਸਾਲਾਂ ਤੋਂ ਭਾਜਪਾ ਦੀ ਸਰਕਾਰ ਹੈ, ਜਿਨ੍ਹਾਂ ਨੇ ਬੜੇ ਵੱਡੇ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾਈ ਸੀ। ਯਾਦ ਕਰੋ, ਸਭ ਤੋਂ ਪਹਿਲਾ ਵਾਅਦਾ ਕੇਜਰੀਵਾਲ ਸਾਹਿਬ ਵਾਂਗੂ ਇਹਨਾਂ ਨੇ ਵੀ ਦਿੱਤਾ ਸੀ ਵੀ ਇੰਨਾ ਪੈਸਾ ਇਹਨਾਂ ਪਾਰਟੀਆਂ ਦਾ ਸਵਿਸ ਬੈਂਕ ਵਿੱਚ ਪਿਆ ਹੈ, ਜੇ ਉਹ ਰੁਪਈਆ ਬੈਕ ਆ ਗਿਆ ਤਾਂ ਇੱਕ ਇੱਕ ਬੰਦੇ ਦੇ ਖਾਤੇ ਪੰਦਰਾਂ ਲੱਖ ਰੁਪਈਏ ਆ ਜਾਣਗੇ। ਵੀਰੋ, ਕਿਸੇ ਦੇ ਖਾਤੇ ਕੋ ਪੰਦਰਾਂ ਲੱਖ ਰੁਪਈਆ ਜਿਹਦੇ ਆਇਆ ਹੈ, ਉਹ ਬਾਂਹ ਖੜੀ ਕਰ ਦੇਵੇ ਵੀ ਮੇਰੇ ਖਾਤੇ ਪੰਦਰਾਂ ਲੱਖ ਆ ਗਿਆ। ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਕਿਸੇ ਦੇ ਖਾਤੇ ਕੋਈ ਇੱਕ ਰੁਪਈਆ ਨਹੀਂ ਆਇਆ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.